ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਜੀ ਅੱਜ ਇਕੱਠ ਕੀਤਾ?
ਡਾਕਟਰ ਸਾਹਿਬ, ਇੱਧਰ ਦੇਖੋ।
40-45 ਲੋਕ ਆਏ ਨੇ ਤੇ ਕੀ ਕਹਿਣਾ ਚਾਹੁੰਦੇ ਜੀ?
ਭਾਜੀ।
ਇਹ ਇਕੱਠ ਜਿਹੜਾ ਜੀ ਅੱਜ ਦਾ, ਇਹ ਸਰਪੰਚ ਜਿਹੜੇ ਆ ਬਲਾਕ ਗੰਡੀਵਿੰਡ ਦੇ ਅੱਜ ਇਕੱਠੇ ਹੋ ਕੇ, ਜਿਨ੍ਹਾਂ ਨੇ ਅੱਜ ਅਪਰੋਚ ਕੀਤੀ ਹੈ ਐਮਐਲਏ ਸਾਹਿਬ ਦੇ ਪਰਿਵਾਰ ਨਾਲ ਵੀ ਆਪਣਾ ਕੀ ਡਿਸੀਜਨ ਹੈ ਅਗਾੜੀ। ਇਹ ਸਾਰੇ ਇਹ ਗੱਲ ਚਾਹੁੰਦੇ ਆ ਵੀ ਐਡਵੋਕੇਟ ਕੋਮਲਪ੍ਰੀਤ ਸਿੰਘ, ਜਿਹੜਾ ਕਿ ਐਮਐਲਏ ਡਾਕਟਰ ਕਸ਼ਮੀਰ ਸਿੰਘ ਦਾ ਪਿਛਲੇ ਦਿਨੀਂ ਦੇਹਾਂਤ ਹੋ ਗਿਆ ਸੀ, ਉਹਨਾਂ ਦਾ ਸਿਆਸੀ ਵਾਰਸ ਹੈ ਤੇ ਜਿਹੜਾ ਵਾ ਇਹ ਕੋਮਲਪ੍ਰੀਤ ਸਿੰਘ ਜਿਹੜਾ ਵਾ ਇਹ ਮਗਰੋਂ ਸਾਰੇ ਹਲਕੇ ਦੀ ਵਾਗਡੋਰ ਸੰਭਾਲੇ ਤੇ ਇਹਨੂੰ ਜਿਹੜੀ ਪਾਰਟੀ ਆ ਉਹ ਟਿਕਟ ਦੇਵੇ। ਇਹਨਾਂ ਦੀ ਬਲਾਕ ਗੰਡੀਵਿੰਡ ਦੇ ਜੇ ਇਕੱਲੇ ਸਰਪੰਚ ਆਏ ਆ, 40-45 ਸਰਪੰਚ ਹੈ, ਕੁਝ ਰਹਿ ਵੀ ਗਏ ਮੀਂਹ ਕਰਕੇ, ਪਰ ਜ਼ਿਆਦੇ ਆ ਹੀ ਗਏ ਆ। ਤੇ ਉਹਨਾਂ ਦੀ ਇੱਕੋ ਹੀ ਇੱਕ ਡਿਮਾਂਡ ਆ ਵੀ ਐਡਵੋਕੇਟ ਕੋਮਲਪ੍ਰੀਤ ਸਿੰਘ ਜਿਹੜਾ ਵਾ ਇਹ ਹਲਕੇ ਦੇ ਵਿੱਚ ਵਿਚਰੇ ਤੇ ਅੱਗੇ ਵੀ ਜਿਹੜੀ ਸੇਵਾ ਅਧੂਰੀ ਆ, ਉਹਨੂੰ ਐਮਐਲਏ ਸਾਹਿਬ ਦੇ ਸੁਪਨਿਆਂ ਨੂੰ ਪੂਰਾ ਕਰੇ।
ਡਾਕਟਰ ਸਾਹਿਬ, ਤੁਸੀਂ ਕੀ ਸਮਝਦੇ ਵੀ ਕੋਮਲਪ੍ਰੀਤ ਸਿੰਘ ਜਿਹੜੇ ਐਡਵੋਕੇਟ ਨੇ, ਉਹ ਯੋਗ ਉਮੀਦਵਾਰ ਨੇ ਹਲਕੇ ਦੇ ਲਈ?
ਬਿਲਕੁਲ ਜੀ ਬਿਲਕੁਲ, ਉਹ ਪਿਛਲੇ ਕਾਫੀ ਟਾਈਮ ਤੋਂ, ਲੰਮੇ ਟਾਈਮ ਤੋਂ ਐਮਐਲਏ ਸਾਹਿਬ ਦੇ ਨਾਲ ਐਜ ਏ ਜਿੱਥੇ ਸਿਆਸੀ ਉਹਨਾਂ ਦੇ ਵਾਰਸ ਵੀ ਹੈ, ਉੱਥੇ ਉਹਨਾਂ ਨੇ ਐਜ ਏ ਬਤੌਰ ਪੀਏ ਉਹਨਾਂ ਦੇ ਨਾਲ ਕਾਫੀ ਲੰਮਾ ਟਾਈਮ ਜਿਹੜੀ ਉਹਨਾਂ ਨੇ ਹਲਕੇ ਦੀ ਜਿਹੜੀ ਸੇਵਾ ਕੀਤੀ ਹੈ। ਤੇ ਲੋਕ ਵੀ ਇਹੋ ਹੀ ਚਾਹੁੰਦੇ ਆ ਕਿ ਉਹ ਇਸੇ ਤਰ੍ਹਾਂ, ਜਿਸ ਤਰ੍ਹਾਂ ਉਹਨਾਂ ਨੇ ਪਿੱਛੇ ਬਹੁਤ ਓਨੈਸਟ ਇਮਾਨਦਾਰੀ ਦੇ ਨਾਲ ਸੇਵਾ ਕੀਤੀ ਹਲਕੇ ਦੀ, ਇਸੇ ਤਰ੍ਹਾਂ ਉਹ ਗਾਂਹ ਵੀ ਜਿਹੜੀ ਆ ਉਹ ਸੇਵਾ ਕਰਦੇ ਰਹਿਣ, ਤਾਂ ਜੋ ਇੱਥੋਂ ਦੇ ਲੋਕਾਂ ਦੀਆਂ, ਬਾਰਡਰ ਦੇ ਲੋਕਾਂ ਦੀਆਂ ਜਿਸ ਤਰ੍ਹਾਂ ਸਮੱਸਿਆਵਾਂ, ਕਿਉਂਕਿ ਡਾਕਟਰ ਸਾਹਿਬ ਨੇ ਬਹੁਤ ਵਧੀਆ ਕੰਮ ਇਮਾਨਦਾਰੀ ਦੇ ਨਾਲ ਜਿਹੜਾ ਹਲਕੇ ਦੇ ਵਿੱਚ ਕੀਤਾ ਹੈ। ਤੇ ਉਸੇ ਤਰ੍ਹਾਂ ਕਿਉਂਕਿ ਬੜੇ ਚੰਗੀ ਤਰ੍ਹਾਂ ਲੋਕ ਜਿਹੜੇ ਹੈ ਸਰਪੰਚ, ਜਿੰਨੀਆਂ ਪੰਚਾਇਤਾਂ ਵਾ, ਕਿਉਂਕਿ ਕੋਮਲਪ੍ਰੀਤ ਉਹਨਾਂ ਦੇ ਵਿੱਚ ਬਹੁਤ ਵਿਚਰਦਾ ਰਿਹਾ ਤੇ ਸਾਰੇ ਹੀ ਇਹ ਲੋਕ ਚਾਹੁੰਦੇ ਆ ਵੀ ਜਿਹੜੀ ਹੈ ਕੋਮਲਪ੍ਰੀਤ ਹੀ ਆ ਉਹਨਾਂ ਦਾ ਵਾਰਸ ਬਣ ਕੇ ਤੇ ਪਿੱਛੋਂ ਸੇਵਾ ਹਲਕੇ ਦੀ ਕਰੇ।
ਤੁਸੀਂ ਸੋਹਲ ਪਰਿਵਾਰ ਨਾਲ ਵੀ ਅਕਸਰ ਵਿਚਰਦੇ ਹੋ, ਕੀ ਡਾਕਟਰ ਸਾਹਿਬ ਦੀ ਧਰਮ ਪਤਨੀ ਜਿਹੜੀ ਉਹ ਇਸ ਚੀਜ਼ 'ਚ ਐਗਰੀ ਨੇ?
ਇਹ ਉਹ ਬਿਲਕੁਲ ਐਗਰੀ ਹੈ ਜੀ, ਕੋਈ ਗੱਲ ਨਹੀਂ ਇਹੋ ਜਿਹੀ, ਪਰਿਵਾਰ ਇਕੱਠਾ ਹੀ ਹੈ ਸਾਰਾ। ਹਾਂਜੀ, ਕੋਈ ਇਹੋ ਦਜੈਕ ਵਾਲੀ ਗੱਲ ਹੀ ਕੋਈ ਨਹੀਂ, ਕਿਉਂਕਿ ਸਾਰੇ ਲੋਕ ਹੀ ਚਾਹੁੰਦੇ ਆ ਵੀ ਇਹਨਾਂ ਦੇ ਪਰਿਵਾਰ ਚੋਂ ਕੋਈ ਇਹਨਾਂ ਦਾ ਦੂਰ ਦੇ ਨਹੀਂ ਕਿ ਕੋਮਲਪ੍ਰੀਤ ਉਹਨਾਂ ਦਾ ਐਮਐਲਏ ਸਾਹਿਬ ਦਾ ਸਗਾ ਭਾਣਜਾ ਸੀ, ਇਹਦੀ ਛੋਟੇ ਹੁੰਦੇ ਦੀ ਮਦਰ ਬਣ ਗਿਆ, ਜੇ ਬੱਚਿਆਂ ਦੇ ਤੌਰ ਤੇ ਇਹਨਾਂ ਨੇ, ਐਮਐਲਏ ਸਾਹਿਬ ਨੇ, ਉਹਨਾਂ ਦੇ ਪਰਿਵਾਰ ਨੇ ਇਹਨੂੰ ਪਾਲਿਆ। ਤੇ ਇਹ ਇੱਕ ਐਡਵੋਕੇਟ ਹੈ, ਵੈਲ ਐਜੂਕੇਟਡ ਵੀ ਨੌਜਵਾਨ ਹੈ, ਉਹ 'ਚ ਉਤਸ਼ਾਹ ਵੀ ਹੈਗਾ ਕੰਮ ਕਰਨ ਦਾ, ਜੋਸ਼ ਵੀ ਹੈਗਾ ਕੰਮ ਕਰਨ ਦਾ। ਇਸੇ ਜੋਸ਼ ਦੇ ਨਾਲ ਹੀ ਲੋਕ ਚਾਹੁੰਦੇ ਆ ਵੀ ਜਿੱਥੇ ਪਿੱਛੇ ਇਹਨੇ ਸੇਵਾ ਕੀਤੀ ਹੈ, ਗਾਂਹ ਵੀ ਜਿਹੜਾ ਇਹਨੂੰ ਅਸੀਂ ਵੀ ਚਾਹੁੰਦੇ ਆ ਵੀ ਜੋ ਪਾਰਟੀ ਟਿਕਟ ਦੇਵੇ, ਆਮ ਆਦਮੀ ਪਾਰਟੀ, ਸਾਡੇ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ, ਮਨੀਸ਼ ਸਿਸੋਦੀਆ ਜੀ, ਜਿੰਨੀ ਹਾਈ ਕਮਾਂਡ ਹੈ ਤੇ ਇਸ ਪਰਿਵਾਰ ਨੂੰ ਟਿਕਟ ਦੇ ਕੇ ਜਿਹੜਾ ਇੱਥੋਂ ਨਵਾਜੇ, ਤਾਂ ਜੋ ਅੱਗੇ ਵੀ ਸੇਵਾ ਜਿਹੜੀ ਆਪਣੀ ਇਹ ਨਿਰੰਤਰ ਜਾਰੀ ਰੱਖ ਸਕਣ।
ਹਾਂਜੀ ਵੀਰ ਜੀ, ਕੀ ਨਾਂ ਜੇ ਤੇ ਕਿਹੜਾ ਪਿੰਡ ਜੇ?
ਮੇਰਾ ਨਾਮ ਸੰਦੀਪ ਸਿੰਘ ਹੈ, ਪਿੰਡ ਚੀਮਾ ਖੁਰਦ ਸ਼ੁਕਰਚੱਕ ਤੋਂ। ਅਸੀਂ ਜੋ ਕਿ ਥੋੜ੍ਹੇ ਦਿਨ ਪਹਿਲਾਂ ਇੱਕ ਬਹੁਤ ਵੱਡੀ ਘਟਨਾ ਵਾਪਰੀ ਸੀ ਤਰਨਤਾਰਨ ਹਲਕੇ ਦੇ ਵਿੱਚ, ਜੋ ਕਿ ਸਾਡੇ ਬਹੁਤ ਹੀ ਨੇਕ ਲੀਡਰ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਜੋ ਕਿ ਸਾਰੇ ਹਲਕੇ ਨੂੰ ਸਦੀਵੀ ਵਿਛੋੜਾ ਦੇ ਗਏ ਸਨ, ਜਿਨ੍ਹਾਂ ਦੇ ਸਬੰਧ ਦੇ ਵਿੱਚ ਕਿ ਸੀਟ ਖਾਲੀ ਹੋਈ ਸੀ ਤੇ ਉਸ ਦਾ ਜੋ ਕਿ ਹੁਣ ਜਿਮਨੀ ਚੋਣ ਹੋਣੀ ਹੈ। ਸੋ ਤਕਰੀਬਨ ਅੱਜ ਗੰਡੀਵਿੰਡ ਬਲਾਕ ਦੇ ਕੋਈ 45 ਤੋਂ 50 ਸਰਪੰਚ ਜਿਹੜੇ ਉਹ ਇਕੱਠੇ ਹੋ ਕੇ ਇੱਥੇ ਆਏ ਨੇ, ਮੀਟਿੰਗ ਕੀਤੀ ਆ ਤੇ ਸੋ ਸਾਰੇ ਹੀ ਜਿਹੜੇ ਪੁਰਜ਼ੋਰ ਮੰਗ ਪਾਰਟੀ ਤੋਂ ਇਹੀ ਕਰਦੇ ਨੇ ਕਿ ਜੇ ਪਾਰਟੀ ਡਾਕਟਰ ਸਾਹਿਬ ਦੇ ਪਰਿਵਾਰ ਦੇ ਵਿੱਚ ਟਿਕਟ ਦਿੰਦੀ ਹੈ, ਭਾਈ ਕੋਮਲਪ੍ਰੀਤ ਸਿੰਘ, ਜਿਨ੍ਹਾਂ ਦਾ ਕਿ ਬਹੁਤ ਵਧੀਆ ਅਕਸ ਹੈ, ਬੜੇ ਵਧੀਆ ਇਲਾਕੇ ਦੇ ਵਿੱਚ, ਹਲਕੇ ਦੇ ਵਿੱਚ ਉਹਨਾਂ ਨੇ ਕੰਮ ਕੀਤੇ ਨੇ। ਡਾਕਟਰ ਸਾਹਿਬ ਦੇ ਹੁੰਦਿਆਂ ਜਿੰਨਾ ਵੀ ਕੰਮ ਹੈ ਸਾਰਾ ਭਾਈ ਕੋਮਲਪ੍ਰੀਤ ਸਿੰਘ ਐਡਵੋਕੇਟ ਸਾਹਿਬ ਬਹੁਤ ਪੜ੍ਹਿਆ ਲਿਖਿਆ ਇਨਸਾਨ ਆ, ਉਹੀ ਕਰਦਾ ਰਿਹਾ ਹੈ। ਤੇ ਹੁਣ ਵੀ ਸਾਨੂੰ ਉਹਦੇ ਤੋਂ ਆਸ ਆ ਕਿ ਜਿਹੜੇ ਆ ਜਿਮਨੀ ਚੋਣ ਆ, ਉਹਦੇ ਵਿੱਚ ਜੇ ਸਰਕਾਰ ਉਹਨੂੰ ਮੌਕਾ ਦਿੰਦੀ ਹੈ, ਉਹਨੂੰ ਟਿਕਟ ਦੇ ਕੇ ਨਿਵਾਜਦੀ ਹੈ, ਤੇ ਅਸੀਂ ਸਾਰੇ ਹਲਕੇ ਦੇ ਵਾਸੀ ਜਿਹੜੇ ਆ, ਅਸੀਂ ਬੜੀ ਵੱਡੀ ਲੀਡ ਦੇ ਨਾਲ ਭਾਈ ਕੋਮਲਪ੍ਰੀਤ ਸਿੰਘ ਨੂੰ ਜਿਤਾ ਕੇ ਤੇ ਇਹ ਟਿਕਟ ਜਿਹੜੀ ਆ ਸਰਕਾਰ ਦੀ ਝੋਲੀ ਪਾਵਾਂਗੇ। ਸੋ ਅਸੀਂ ਇਹ ਮੰਗ ਕਰਦੇ ਹਾਂ ਕਿ ਡਾਕਟਰ ਸਾਹਿਬ ਦੇ ਪਰਿਵਾਰ ਦੇ ਵਿੱਚੋਂ, ਬੇਸ਼ੱਕ ਇਹ ਉਹਨਾਂ ਦਾ ਭਣੇਵਾਂ ਹੈ, ਕਿਉਂਕਿ ਕੋਮਲਪ੍ਰੀਤ ਸਿੰਘ ਦੀ ਮਦਰ ਦੀ ਜਿਹੜੀ ਉਹ ਡੈਥ ਹੋ ਗਈ ਸੀ, ਇਹ ਛੋਟਾ ਜਿਹਾ ਸੀ, ਡਾਕਟਰ ਸਾਹਿਬ ਨੇ ਪਾਲਿਆ ਸੀ, ਉਹਨਾਂ ਨੇ ਆਪਣਾ ਇਹਨੂੰ ਬੇਟਾ ਬਣਾਇਆ ਸੀ, ਇਹਨੇ ਵੀ ਬੇਟਾ ਬਣ ਕੇ ਵਿਖਾਇਆ ਹੈ। ਸੋ ਇਸ ਕਰਕੇ ਅਸੀਂ ਪਾਰਟੀ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਇਹ ਟਿਕਟ ਹੈ ਤਰਨਤਾਰਨ ਵਿਧਾਨ ਸਭਾ ਹਲਕੇ ਦੀ, ਇਹ ਕੋਮਲਪ੍ਰੀਤ ਸਿੰਘ ਐਡਵੋਕੇਟ ਵੀਰ ਜੀ ਉਹਨਾਂ ਨੂੰ ਦਿੱਤੀ ਜਾਵੇ, ਤੇ ਕਿਉਂਕਿ ਉਹਨਾਂ ਦੇ ਵਾਗਡੋਰ ਜਦੋਂ ਹੱਥ ਆਉਂਦੀ ਹੈ ਤੇ ਸਾਰਾ ਹਲਕਾ ਜਿਹੜਾ ਹੈ ਬਹੁਤ ਖੁਸ਼ੀ ਅਤੇ ਮਾਣ ਮਹਿਸੂਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਤੇ ਕਿਹੜਾ ਪਿੰਡ ਤੁਹਾਡਾ ਤੇ ਕੀ ਗੱਲ ਕਹਿਣਾ
ਸ਼ਮਸ਼ੇਰ ਸਿੰਘ ਸ਼ੇਰਾ ਜੀ, ਸਰਪੰਚ ਮੱਲੀਆਂ, ਬਲਾਕ ਗੰਡੀਵਿੰਡ।
ਤੇ ਅੱਜ ਕਿਸ ਮੰਗ ਨੂੰ ਲੈ ਕੇ ਤੁਸੀਂ ਸਾਰੇ ਇਕੱਠੇ ਹੋਏ ਹੋ, ਕੀ ਮੰਗ ਹੈ ਆਪਣੀ ਜੀ?
ਅਸੀਂ ਗੰਡੀਵਿੰਡ ਬਲਾਕ ਦੇ ਜਿੰਨੇ ਵੀ ਸਾਰੇ ਸਰਪੰਚ ਸਾਹਿਬਾਨ ਆ, ਅਸੀਂ ਸਰਕਾਰ ਕੋਲੋਂ ਸਰਦਾਰ ਭਗਵੰਤ ਸਿੰਘ ਮਾਨ ਤੋਂ ਰਮੇਸ਼ ਨੂੰ ਇਹੀ ਮੰਗ ਕਰਦੇ ਹਾਂ ਜੀ, ਸਾਡੇ ਡਾਕਟਰ ਸਾਹਿਬ ਨਾਲ ਸ਼ੁਰੂ ਤੋਂ ਰਿਲੇਸ਼ਨ ਰਹੇ ਨੇ, ਗਾਂਹ ਵੀ ਸਾਰਾ ਇਹ ਸਰਪੰਚ ਗੰਡੀਵਿੰਡ ਬਲਾਕ ਦੇ, ਤਰਨਤਾਰਨ ਬਲਾਕ ਦੇ ਜਿੰਨੇ ਵੀ ਡਾਕਟਰ ਸਾਹਿਬ ਦੇ ਨਾਲ ਨੇ, ਨਾਲ ਰਹੇ ਆ, ਗਾਂਹ ਵੀ ਐਡਵੋਕੇਟ ਕੋਮਲਪ੍ਰੀਤ ਸਿੰਘ ਢਿੱਲੋਂ ਦੇ ਨਾਲ ਆ ਜੀ। ਇਹਨਾਂ ਨੂੰ ਟਿਕਟ ਦਿੱਤੀ ਜਾਵੇ। ਅਸੀਂ 50,000 ਲੀਡ ਤੇ ਸਾਰੇ ਵੱਧ ਤੋਂ ਵੱਧ ਜ਼ੋਰ ਲਾ ਕੇ ਜਿਤਾਵਾਂਗੇ। ਪਹਿਲਾਂ ਵੀ ਡਾਕਟਰ ਸਾਹਿਬ ਦੀ ਸ਼ਰੀਫੀ ਦਾ ਤੁਹਾਨੂੰ ਵੀ ਪਤਾ ਜੀ, ਕੋਈ ਕਿਸੇ ਦੇ ਨਜਾਇਜ਼ ਪਰਚਾ ਨਹੀਂ ਹਲਕੇ 'ਚ, ਕੋਈ ਕੁਛ ਨਹੀਂ ਕੀਤਾ ਜੀ ਉਹਨਾਂ ਨੇ।
ਕਿੰਨੇ ਕੁ ਸਰਪੰਚ ਆ ਬਲਾਕ ਦੇ?
ਸਾਡੀ ਬਲਾਕ ਦੇ ਮਤਲਬ ਕੋਈ 40 45 ਸਰਪੰਚ ਇਸ ਵੇਲੇ ਮੌਜੂਦ ਨੇ ਜੀ। ਕਈਆਂ ਦਾ ਅੱਜ ਮੌਸਮ ਖਰਾਬ ਹੋਣ ਕਰਕੇ ਕਈਆਂ ਤੋਂ ਪਹੁੰਚਿਆ ਵੀ ਨਹੀਂ ਗਿਆ।
ਠੀਕ।
ਸਿੰਘ ਬੁਰਜ 195 ਤੋਂ ਮੈਂ ਸਰਪੰਚ ਆ। ਅੱਜ ਸਾਡੀ ਇੱਥੇ ਮੀਟਿੰਗ ਹੋਈ ਆ ਜਿਹੜੀ ਉਹ ਆਉਣ ਵਾਲੇ ਜਿਹੜੇ ਸਮੇਂ ਦੀ ਰਣਨੀਤੀ ਆ ਉਹਦੇ ਵਾਸਤੇ ਹੋਈ ਆ। ਅਸੀਂ ਬਲਾਕ ਗੰਡੀਵਿੰਡ ਦੇ ਸਰਪੰਚ ਤਕਰੀਬਨ 40 45 ਪੰਚਾਇਤਾਂ ਨੇ, ਜਿਸ ਚੋਂ 30 35 ਸਰਪੰਚ ਅੱਜ ਇੱਥੇ ਇਕੱਠੇ ਹੋਏ ਆ ਔਰ ਅਸੀਂ ਇਹੋ ਮੰਗ ਕਰਦੇ ਹਾਂ ਜਿਹੜੀ ਇਸ ਹਲਕੇ ਦੀ
ਨਹੀਂ ਰੱਖ ਯਾਰ ਕਰ ਦੋ।
ਟਿਕਟ ਹੈ ਉਹ ਸਾਡੇ ਡਾਕਟਰ ਸਾਹਿਬ ਦੇ ਪਰਿਵਾਰ ਦੇ ਵਿੱਚ ਦਿੱਤੀ ਜਾਵੇ। ਉਹਨਾਂ ਦਾ ਭਣੇਵਾਂ ਆ ਆਪਣੇ ਕੋਮਲਪ੍ਰੀਤ ਸਿੰਘ ਜੀ, ਉਹਨਾਂ ਨੂੰ ਇਹ ਟਿਕਟ ਦਿੱਤੀ ਜਾਵੇ।
ਹਾਂਜੀ, ਠੀਕ,
ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ।
ਠੀਕ।